ਕੁਝ ਦਿਨਾਂ ਤੋਂ ਮੈਨੂੰ ਤਿੰਨ ਚਾਰ ਫੋਨ ਆਏ ਸੀ ਕਿ ਬਾਈ ਜਾਨਵਰ ਸਾਡਾ ਐਵੇਂ ਐਵੇਂ ਲੱਛਣ ਕਰ ਰਿਹਾ ਤੇ ਵੀ ਸੁਸਤ ਹੋ ਰਿਹਾ, ਖਾਂਦਾ ਘੱਟ ਆ। ਤੇ ਉਹੀ ਗੱਲ ਆਪਣੀ ਘੋੜੀ ਨਾਲ ਵੀ ਬੀਤੀ ਆ, ਜਾਰਾ ਨਾਲ। ਇਹਨੇ 3 ਦਿਨਾਂ ਤੋਂ ਖਾਣਾ ਘਟਾਤਾ ਸੀ ਤੇ ਪਾਣੀ ਪੂਣੀ ਪੀਣਾ ਥੋੜ੍ਹਾ ਘੱਟ ਕਰਤਾ, ਸੁਸਤ ਰਹਿਣ ਲੱਗ ਗਈ। ਤੇ ਇਹਦਾ ਮੇਨ ਕਾਰਨ ਇਹ ਹੁੰਦਾ ਵੀ ਆਪਣਾ ਜਾਨਵਰ ਇੱਕ ਤਾਂ Dehydration ਹੋ ਜਾਂਦਾ, ਕਿਉਂਕਿ ਹੁਣ ਗਰਮੀ ਥੋੜ੍ਹੀ ਜਿਹੀ ਵੱਧ ਗਈ ਆ ਤੇ pH level ਕਈ ਵਾਰ ਜਾਨਵਰ ਦਾ ਵੱਧ ਜਾਂਦਾ ਹੁੰਦਾ, ਉਹਦੇ ਨਾਲ ਵੀ ਜਾਨਵਰ ਸੁਸਤ ਹੋ ਜਾਂਦਾ, ਖਾਣਾ ਪੀਣਾ ਘੱਟ ਕਰ ਜਾਂਦਾ ਹੁੰਦਾ। ਤੇ ਮੈਨੂੰ ਅਜੇ ਫੋਨ ਆਏ ਰਹੇ ਸੀ, ਮੈਂ ਉਹਨੂੰ ਦੱਸਿਆ ਵੀ ਬਾਈ ਐਂ ਕਰਕੇ Dehydration ਆ ਤੁਹਾਡਾ, ਤੁਸੀਂ ਚੈੱਕ ਕਰ ਲਿਓ ਜਾਨਵਰ ਨੂੰ ਤੇ ਡਰਿੱਪਾਂ ਵਗੈਰਾ ਲਵਾ ਦਿਓ। ਤੇ 2 ਦਿਨਾਂ ਤੋਂ ਮੈਨੂੰ ਥੋੜ੍ਹੀ ਸੁਸਤ ਲੱਗੀ ਇਹ, ਤਾਂ ਮੈਂ ਸੋਚਿਆ ਵੀ ਇਹਦੇ ਆਪਾਂ ਡਰਿੱਪਾਂ ਲਵਾ ਜ਼ਰੂਰ ਦਈਏ। ਤੇ ਵੀਡੀਓ ਮੈਂ ਤੁਹਾਡੇ ਨਾਲ ਤਾਂ ਸਾਂਝੀ ਕਰ ਰਿਹਾ ਵੀ ਕਈ ਸੱਜਣਾਂ ਨੂੰ ਇਹੋ ਜਿਹੀ ਕੋਈ ਪ੍ਰੋਬਲਮ ਆਵੇ ਤਾਂ ਉਹ ਤੁਸੀਂ ਗੌਰ ਕਰ ਲਿਓ ਆਪਣੇ ਜਾਨਵਰ ਦੀ। ਪਹਿਲਾਂ ਤਾਂ ਦੇਖੋ ਸਕਿਨ ਖਿੱਚ ਕੇ ਦੇਖੋ ਵੀ ਤੁਹਾਡਾ ਜਾਨਵਰ Dehydration ਹੈਗਾ ਕਿ ਨਹੀਂ। ਜੇ ਤਾਂ ਸਕਿਨ ਇੱਕਦਮ ਵਾਪਸ ਜਾ ਰਹੀ ਆ ਆਪਣੀ ਜਗ੍ਹਾ ਤੇ ਬਿਲਕੁਲ, ਤਾਂ ਤੁਹਾਡਾ ਜਾਨਵਰ ਠੀਕ ਆ। ਜੇ ਸਕਿਨ ਤੁਸੀਂ ਖਿੱਚਦੇ ਹੋ ਤਾਂ ਹਲਕੀ ਵਾਪਸ ਜਾਂਦੀ ਹੈ ਤਾਂ ਤੁਹਾਡਾ Dehydration ਆ ਜਾਨਵਰ। ਬਾਕੀ ਜਦੋਂ ਆਪਾਂ ਰੈਗੂਲਰ ਜਾਨਵਰਾਂ ਦੇ ਵਿੱਚ ਰਹਿੰਦੇ ਹਾਂ ਤਾਂ ਤੁਹਾਡੇ ਘੋੜੇ ਦੀ, ਘੋੜੀ ਦੀ ਹਰਕਤ ਤੁਹਾਨੂੰ ਦੱਸ ਦਿੰਦੀ ਆ ਵੀ ਸਾਡਾ ਜਾਨਵਰ ਐਕਟਿਵ ਹੈਗਾ ਕਿ ਨਹੀਂ। ਤੇ ਅਸੀਂ ਨੇ NS ਤੇ RL ਦੋ ਬੋਤਲਾਂ ਲਾਈਆਂ ਨੇ ਅੱਜ, ਤੇ ਦੋਵਾਂ ਬੋਤਲਾਂ 'ਚ ਇੱਕ 'ਚ ਜਿਵੇਂ ਅਸੀਂ ਮਲਟੀਵਿਟਾਮਿਨ ਲਾਤਾ ਵੀ ਘੋੜੀ ਕਮਜ਼ੋਰੀ ਮਹਿਸੂਸ ਨਾ ਕਰੇ। ਤੇ ਬਾਕੀ ਪਾਣੀ ਵੀ ਤੁਸੀਂ ਜਿਵੇਂ ਸ਼ੱਕਰ ਵਾਲਾ ਤੇ ਬੇਸਣ ਘੋਲ ਕੇ ਉਹ ਵੀ ਪਿਲਾ ਸਕਦੇ ਹੋ ਆਪਣੇ ਜਾਨਵਰ ਨੂੰ। ਤੇ ਥੋੜ੍ਹਾ ਜਿਹਾ ਖਾਣ ਪੀਣ ਦਾ ਥੋੜ੍ਹਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਇਹ ਦਿਨਾਂ 'ਚ ਆਪਾਂ ਨੂੰ, ਕਿਉਂਕਿ ਜੇ ਆਪਣਾ ਜਾਨਵਰ ਇੱਕ ਵਾਰ ਬਿਮਾਰ ਹੋ ਜੇ ਨਾ ਤਾਂ ਫਿਰ ਉਹ ਕਾਫੀ ਟਾਈਮ ਸੂਤ ਨਹੀਂ ਆਉਂਦਾ। ਇੱਕ ਤਾਂ ਹੁਣ ਆਉਣ ਵਾਲੇ 3-4 ਮਹੀਨਿਆਂ 'ਚ ਗਰਮੀ ਬਹੁਤ ਜ਼ਿਆਦਾ ਪੈਣੀ ਆ, ਇਹ ਕਾਰਨ। ਇੱਕ ਆਪਾਂ ਉਸ ਹਿਸਾਬ ਦੀ ਡਾਈਟ ਨਹੀਂ ਆਪਣੇ ਜਾਨਵਰਾਂ ਨੂੰ ਦੇ ਸਕਦੇ, ਜਿਹੜਾ ਦਾਣਾ ਉਹ ਲਿਮਟਿਡ ਪਾਉਣਾ ਚਾਹੀਦਾ ਆਪਾਂ ਨੂੰ ਇਹ ਦਿਨਾਂ 'ਚ, ਤਾਂ ਕਿ ਕੋਈ ਆਪਾਂ ਨੂੰ ਕੰਪਲੀਕੇਸ਼ਨ ਨਾ ਆਵੇ। ਤੇ ਅਸੀਂ ਤਾਂ ਜ਼ਿਆਦਾਤਰ ਲੂਸਣ ਏ ਵਰਤ ਰਹੇ ਹਾਂ ਤੇ ਥੋੜ੍ਹਾ ਮੋਟਾ ਦਾਣਾ ਵੀ ਪਾਉਂਦੇ ਹਾਂ, ਪਰ ਕਈ ਵਾਰ ਫਿਰ ਵੀ ਆਪਣੀ ਅਣਗਹਿਲੀ ਲਾ ਲਓ, ਆਪਾਂ ਧਿਆਨ ਘੱਟ ਰੱਖਦੇ ਹਾਂ ਕਈ ਵਾਰ, ਤਾਂ ਹੋ ਜਾਂਦਾ। ਪਰ ਜਾਰਾ ਜੇ ਠੀਕ ਸੀ, ਇੰਨਾ ਕੋਈ ਜ਼ਿਆਦਾ ਇਹਨੂੰ ਪ੍ਰੋਬਲਮ ਨਹੀਂ ਆਈ ਸੀ, ਵੀ ਖਾਂਦੀ ਜ਼ਰੂਰ ਸੀ ਦਾਣਾ, ਪਾਣੀ ਵੀ ਘੱਟ ਪੀਂਦੀ ਸੀ, ਪਰ ਸੁਸਤ ਰਹਿਣ ਲੱਗ ਗਈ ਸੀ। ਪਹਿਲਾਂ ਵਾਂਗੂ ਜਿਵੇਂ ਪਹਿਲਾਂ ਅਸੀਂ ਇੱਕ ਜਗ੍ਹਾ ਤੋਂ ਖੋਲ੍ਹਦੇ ਤਾਂ ਭੱਜ ਕੇ ਆਪਣੇ ਪੈਡਕ 'ਚ ਜਾਣਾ ਜਾਂ ਪੈਡਕ ਤੋਂ ਦੁਬਾਰਾ ਇਹ ਜਗ੍ਹਾ 'ਤੇ ਆਉਣਾ ਜਾਂ ਅਸੀਂ ਬਾਹਰ ਲੈ ਕੇ ਜਾਂਦੇ, ਥੋੜ੍ਹੀ ਜਿਹੀ ਹਰਕਤ ਚੇਂਜ ਹੋ ਗਈ। ਮੈਨੂੰ ਮਹਿਸੂਸ ਹੋਈ ਇਹ ਗੱਲ ਵੀ ਸ਼ਾਇਦ Dehydration, ਜਦ ਮੈਂ ਚੈੱਕ ਕੀਤੀ ਤਾਂ Dehydration ਸੀ। ਤੇ ਫਿਰ ਬਾਈ ਡਾਕਟਰ ਸੰਦੀਪ ਆ ਪਟਿਆਲੇ ਤੋਂ ਸਾਡਾ, ਤੇ ਭਰਾ ਦੇ ਘੋੜੇ ਵੀ ਰੱਖੇ ਹੋਏ ਆ, ਫਾਰਮ ਆ ਆਪਦਾ ਘੋੜਿਆਂ ਦਾ, ਤੇ ਤਜਰਬਾ ਬਹੁਤ ਆ ਵੀਰ ਨੂੰ। ਤਾਂ ਮੈਂ ਇਹਨਾਂ ਨਾਲ ਗੱਲ ਕੀਤੀ, ਇਹ ਕਹਿੰਦੇ ਵੀ ਆਪਾਂ ਇੱਕ RL ਤੇ ਇੱਕ NS ਲਾ ਦੇਣਾ, ਇੱਕ ਮਲਟੀਵਿਟਾਮਿਨ ਤੇ ਇੱਕ pH level ਵੱਧ ਗਿਆ ਹੋਣਾ। ਤਾਂ ਇਹਨਾਂ ਨੇ ਚੈੱਕ ਕੀਤੀ ਆ ਕਿ ਘੋੜੀ ਦੀ ਜਿਵੇਂ ਜਿਵੇਂ ਹਰਕਤਾਂ ਸੀ, ਉਸ ਹਿਸਾਬ ਨਾਲ ਵੀਰ ਨੇ ਟਰੀਟਮੈਂਟ ਕੀਤਾ ਇਹਦਾ। ਤੇ ਸਾਨੂੰ ਤਾਂ ਮਤਲਬ ਵੀ ਬਹੁਤ ਜ਼ਿਆਦਾ ਸੁੱਖ ਆ ਵੀਰ ਦਾ, ਸਾਡੇ ਤਾਂ 20 ਤੋਂ 25 ਕਿਲੋਮੀਟਰ ਸਾਡੇ ਤੋਂ ਦੂਰੀ ਆ, ਤੇ ਭਰਾ ਜਦੇ ਆ ਜਾਂਦਾ ਤੇ ਨਾਲ ਦੀ ਨਾਲ ਸਾਨੂੰ ਸੁਚੇਤ ਵੀ ਕਰਦਾ ਰਹਿੰਦਾ, ਗੱਲਬਾਤ ਦੱਸਦਾ ਰਹਿੰਦਾ ਵੀ ਕਿਹੜੀ ਪ੍ਰੋਬਲਮ ਆਵੇ ਤਾਂ ਤੁਸੀਂ ਕਿਸ ਤਰ੍ਹਾਂ ਮੈਨੇਜ ਕਰਨਾ ਉਸ ਪ੍ਰੋਬਲਮ ਨੂੰ।
ਬਾਕੀ ਜਦੋਂ ਤੁਹਾਨੂੰ ਵੀ ਕੋਈ ਪ੍ਰੋਬਲਮ ਆਵੇ ਤਾਂ ਆਪਦਾ ਜਿਹੜਾ ਤੁਹਾਡਾ ਨੇੜੇ ਦਾ ਡਾਕਟਰ ਆ, ਉਹਦੇ ਨਾਲ ਜ਼ਰੂਰ ਤੁਸੀਂ ਕੰਸਲਟ ਕਰਿਆ ਕਰੋ, ਦਿਖਾਇਆ ਕਰੋ, ਕਿਉਂਕਿ ਕਈ ਵਾਰ ਜਿਵੇਂ ਕਿਸੇ ਨੂੰ ਆਪਾਂ ਫੋਨ ਕਰ ਲੈਂਦੇ ਹਾਂ, ਪ੍ਰੋਬਲਮ ਕੋਈ ਹੋਰ ਹੁੰਦੀ ਹੈ, ਟਰੀਟਮੈਂਟ ਆਪਾਂ ਕੋਈ ਹੋਰ ਕਰ ਦਿੰਦੇ ਹਾਂ, ਤਾਂ ਉਹ ਗੱਲ ਵੀ ਨਹੀਂ ਸਹੀ ਰਹਿੰਦੀ ਹੁੰਦੀ। ਜਿਹੜਾ ਤੁਹਾਡਾ ਕੋਈ ਨੇੜੇ ਦਾ ਡਾਕਟਰ ਆ, ਚੰਗਾ ਡਾਕਟਰ ਆ, ਉਹਨਾਂ ਨੂੰ ਕਾਲ ਕਰੋ, ਉਹਨਾਂ ਨੂੰ ਦਿਖਾਓ ਵੀ ਸਾਡੇ ਜਾਨਵਰ ਨੂੰ ਆਹ ਪ੍ਰੋਬਲਮ ਆ ਰਹੀ ਆ, ਕਿਉਂਕਿ ਸਾਰਾ ਦਿਨ ਜਿਹੜੇ ਡਾਕਟਰ ਫੀਲਡ ਦੇ ਵਿੱਚ ਘੁੰਮਦੇ ਆ, ਉਹਨਾਂ ਨੂੰ ਪਤਾ ਹੁੰਦਾ ਵੀ ਜੇ ਜਾਨਵਰ ਇਹ ਹਰਕਤ ਕਰ ਰਿਹਾ ਤਾਂ ਆਪਾਂ ਨੂੰ ਇਹ ਟਰੀਟਮੈਂਟ ਕਰਨਾ ਪੈਂਦਾ। ਕਈ ਵਾਰ ਕੀ ਕਰਦੇ ਆਪਾਂ ਫੋਨ ਕਰ ਲੈਂਦੇ, ਮੰਨ ਲਓ ਪ੍ਰੋਬਲਮ ਤਾਂ ਕੋਈ ਹੋਰ ਹੁੰਦੀ ਆ ਜਾਨਵਰ ਨੂੰ ਤੇ ਬੰਦਾ ਟਰੀਟਮੈਂਟ ਹੋਰ ਦੱਸ ਦਿੰਦਾ, ਆਪਾਂ ਉਸ ਹਿਸਾਬ ਨਾਲ ਗਲਤ ਟਰੀਟਮੈਂਟ ਕਰ ਦਿੰਦੇ ਹਾਂ, ਜਿਹਦਾ ਕਿ ਆਪਾਂ ਨੂੰ ਅੱਗੇ ਨੁਕਸਾਨ ਭੁਗਤਣਾ ਪੈਂਦਾ। ਇਸ ਕਰਕੇ ਬਾਈ ਮਹਿੰਗੇ ਜਾਨਵਰ ਹੁੰਦੇ ਆ ਆਪਣੇ, ਤੇ ਧਿਆਨ ਰੱਖਿਆ ਕਰੋ ਇਹ ਚੀਜ਼ ਦਾ, ਕਿਉਂਕਿ ਜੇ ਜਾਨਵਰ ਇੱਕ ਵਾਰ ਬਿਮਾਰ ਹੋ ਜੇ ਤਾਂ ਉਹ ਪੂਰਾ ਸੀਜ਼ਨ ਤਾਬ ਨਹੀਂ ਆਉਂਦਾ ਹੈਗਾ। ਇਸ ਕਰਕੇ ਟਾਈਮ ਦੇ ਨਾਲ ਉਸ ਜਾਨਵਰ ਨੂੰ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ, ਧਿਆਨ ਦੇ ਕੇ ਉਹਦਾ ਟਰੀਟਮੈਂਟ ਕਰਾ ਕੇ ਸਹੀ, ਕਿਉਂਕਿ ਜਾਨਵਰ ਵੀ ਤਕਲੀਫ ਦੇ ਵਿੱਚ ਹੁੰਦਾ ਤੇ ਆਪਾਂ ਵੀ, ਕਿਉਂਕਿ ਜਦੋਂ ਆਪਣਾ ਜਾਨਵਰ ਬਿਮਾਰ ਹੋਵੇ ਤਾਂ ਆਪਣਾ ਵੈਸੇ ਹੀ ਮੂਡ ਖਰਾਬ ਹੋ ਜਾਂਦਾ। ਤੇ ਆਪਣੀ ਜ਼ਾਰਾ ਵੈਸੇ ਇੰਨੀ ਜ਼ਿਆਦਾ ਕੋਈ ਉਹ ਹੋਈ ਨਹੀਂ ਸੀ, ਬਿਮਾਰ ਨਹੀਂ ਸੀ, ਪਰ ਫਿਰ ਵੀ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਵੀ ਕੋਈ ਪ੍ਰੋਬਲਮ ਨਾ ਆਵੇ। ਤੇ ਇੱਕ ਇੰਜੈਕਸ਼ਨ ਵੀ ਆਪਾਂ ਨੇ ਲਵਾਤਾ ਸੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਪਹਿਲਾਂ ਪੀਐਚ ਲੈਵਲ ਵਧਿਆ ਹੋਇਆ ਸੀ ਜ਼ਾਰਾ ਦਾ। ਇਹਨਾਂ ਦਿਨਾਂ 'ਚ ਘੋੜਿਆਂ ਦਾ ਧਿਆਨ ਜ਼ਰੂਰ ਰੱਖੋ, ਪਾਣੀ ਤਾਜ਼ਾ ਪਿਲਾਓ। 4 ਤੋਂ 5 ਵਾਰ ਘੱਟੋ ਘੱਟ ਆਪਾਂ ਨੂੰ ਪਾਣੀ ਪਿਲਾਉਣਾ ਚਾਹੀਦਾ ਇਹ ਦਿਨਾਂ ਦੇ ਵਿੱਚ, ਕਿਉਂਕਿ ਸਵੇਰੇ ਜਦ ਮਾਰਨਿੰਗ ਟਾਈਮ ਆਪਾਂ ਦਾਣਾ ਪਾਉਣ ਆਉਂਦੇ ਨਾ, ਉਸ ਤੋਂ ਪਹਿਲਾਂ ਵੀ ਇੱਕ ਵਾਰ ਘੋੜੇ ਨੂੰ ਪਾਣੀ ਤੁਸੀਂ ਜ਼ਰੂਰ ਦਿਖਾਓ, ਕਿਉਂਕਿ ਰਾਤ ਦਾ ਕਈ ਵਾਰ ਆਪਾਂ ਜਦੋਂ ਪਾਣੀ ਰੱਖਿਆ ਹੁੰਦਾ, ਘੋੜਾ ਡੋਲ੍ਹ ਦਿੰਦਾ ਜਾਂ ਨਹੀਂ ਪੀਂਦਾ। ਜਿੰਨਾ ਭਰਾਵਾਂ ਦੇ ਤਾਂ ਫਾਰਮਾਂ ਦੇ ਵਿੱਚ ਆਟੋਮੈਟਿਕਲੀ ਸਿਸਟਮ ਲੱਗਿਆ, ਉਹਨਾਂ ਨੂੰ ਤਾਂ ਚਲੋ ਇਹ ਚੀਜ਼ ਦਾ ਬਹੁਤ ਫਾਇਦਾ ਰਹਿੰਦਾ, ਪਰ ਜਿਵੇਂ ਅਸੀਂ ਬਾਲਟੀ ਨਾਲ ਹੀ ਪਿਲਾਉਂਦੇ ਹਾਂ ਨਾ, ਅਸੀਂ ਇੱਕ ਵਾਰ ਸਵੇਰੇ ਆ ਕੇ ਪਾਣੀ ਦਿਖਾਉਂਦੇ ਹਾਂ, ਉਸ ਤੋਂ ਬਾਅਦ 9 ਤੋਂ 10 ਵਜੇ, ਫਿਰ ਦੁਪਹਿਰ ਨੂੰ, ਫਿਰ ਦੁਪਹਿਰ ਤੋਂ ਬਾਅਦ, ਫਿਰ ਸ਼ਾਮ ਨੂੰ ਤੇ ਰਾਤ ਨੂੰ ਵੀ ਪਾਣੀ ਇਹਨਾਂ ਕੋਲ ਰੱਖ ਕੇ ਜਾਂਦੇ ਹਾਂ, ਤੇ ਉਹਦੇ ਨਾਲ ਆਪਣਾ ਜਾਨਵਰ ਠੀਕ ਰਹਿੰਦਾ। ਹਲਕਾ ਫੁਲਕਾ ਉਹਦੇ ਵਿੱਚ ਮਿੱਠਾ ਜ਼ਰੂਰ ਮਿਕਸ ਕਰ ਦਿਆ ਕਰੋ ਦਿਨ ਦੇ ਵਿੱਚ ਇੱਕ ਅੱਧੀ ਵਾਰੀ, ਤਾਂ ਕਿ ਜਾਨਵਰ ਟੇਸਟ ਕਰਕੇ ਪਾਣੀ ਵੱਧ ਪੀ ਲੈਂਦਾ। ਪਾਣੀ ਵੱਧ ਪੀਣ ਕਰਕੇ ਤਾਂ ਉਹ Dehydrate ਨਹੀਂ ਹੁੰਦਾ। ਜਿਵੇਂ ਅਸੀਂ ਥੋੜ੍ਹੀ ਜਿਹੀ ਸ਼ੱਕਰ ਤੇ ਥੋੜ੍ਹਾ ਜਿਹਾ ਬੇਸਣ, ਉਹ ਚੀਜ਼ਾਂ ਦੋ ਐਡ ਕਰ ਦਿੰਦੇ ਹੁੰਦੇ ਹਾਂ ਤੇ ਜਾਨਵਰ ਐਨ ਖੁਸ਼ ਹੋ ਕੇ ਵੱਧ ਪਾਣੀ ਪੀ ਲੈਂਦਾ। ਤੇ ਟਰੀਟਮੈਂਟ ਕਰਾਉਣ ਤੋਂ ਬਾਅਦ ਗਰਦਨ ਵਗੈਰਾ ਜ਼ਰੂਰ ਚੰਗੀ ਤਰ੍ਹਾਂ ਧੋ ਦਿਆ ਕਰੋ ਤੇ ਠੰਡੇ ਪਾਣੀ ਨਾਲ, ਤਾਂ ਕਿ ਕੋਈ ਸਵੈਲਿੰਗ ਵਗੈਰਾ ਗਰਦਨ ਤੇ ਨਾ ਆਵੇ।